ਆਜੋ ਜੀ ਸਰਪੰਚ ਸਾਹਿਬ।
ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ ਦੋਵੇਂ ਭਾਈਆਂ ਨੂੰ। ਹਾਂ।
ਆਜੋ ਜੀ।
ਬੋਲੇ ਸੋ ਨਿਹਾਲ।
ਬਹੁਤ ਵਧੀਆ ਕੰਮ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸੋ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਾਰੀ ਸੰਗਤ ਚੁੱਪ ਦਾ ਦਾਨ ਬਖਸ਼ੋ 2 ਮਿੰਟ ਵਾਸਤੇ, ਜੋ ਕਿ ਇਸ ਪਰਿਵਾਰ ਨੂੰ, ਨਗਰ ਨੂੰ, ਅੱਜ ਆਪਣੇ ਨਗਰ ਨੂੰ ਬਹੁਤ ਵੱਡੀ ਖੁਸ਼ੀ ਮਿਲੀ ਹੈ, ਕਿਉਂਕਿ ਆਪਣੇ ਦੋਨੇ ਪਰਿਵਾਰਾਂ ਨੇ, ਸਾਡਾ ਭਤੀਜਾ ਕੁਲਵਿੰਦਰ ਸਿੰਘ ਜੀ ਲੂੰਬਾ, ਸਾਡਾ ਵੱਡਾ ਵੀਰ ਸਰਦਾਰ ਬਿੱਲੂ ਸਿੰਘ ਜੀ ਅਮਰਜੀਤ, ਜਿਨ੍ਹਾਂ ਨੇ ਅੱਜ ਆਪਣੇ ਨਗਰ ਨੂੰ ਮੁੱਲ ਲੈਣ ਵਾਲੀ ਗੱਲ ਕਰੀ ਹੈ, ਸਰਪੰਚੀ ਸਹਿਮਤੀ ਕਰੀ ਹੈ। ਸੋ ਸਾਡਾ ਛੋਟਾ ਵੀਰ ਸਰਬਜੀਤ ਸਿੰਘ ਜੀ ਕਾਲਾ ਨੂੰ ਅੱਜ ਜਿੰਨੀ ਸੰਗਤ ਇਕੱਤਰ ਹੋਈ ਹੈ, ਆਪਾਂ ਨੇ ਸਰਪੰਚ ਮੰਨਿਆ ਹੈ। ਸਰਪੰਚ ਅੱਜ ਸਹਿਮਤੀ, ਜਿੰਨੀ ਸੰਗਤ ਆਪਾਂ ਇੱਥੇ ਇਕੱਤਰ ਹੋਏ ਆਂ, ਚਾਹੇ ਅਮਰਜੀਤ ਦੇ ਘਰੇ ਇਕੱਤਰ ਹੋਏ, ਚਾਹੇ ਇੱਥੇ ਇਕੱਤਰ ਹੋਇਆ, ਅੱਜ ਤੋਂ ਜੇ ਕੋਈ ਹੋਰ ਬੰਦਾ ਉੱਠਦਾ ਹੈ, ਤਾਂ ਆਪਾਂ ਨੇ ਕਾਲੇ ਦੀ ਮਦਦ ਤੇ ਤੁਰਨਾ ਹੈ। ਕਿਸੇ ਨੇ ਬਾਹਰ ਨਹੀਂ ਜਾਣਾ। ਅੱਵਲ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨਗੇ, ਹੋਰ ਕੋਈ ਹੁੰਦਾ ਨਹੀਂ। ਸੋ ਹੁਣ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਫੇਰ ਮੈਂ ਸਤਿ ਸ੍ਰੀ ਅਕਾਲ, ਸਾਡੇ ਭਤੀਜੇ ਕੁਲਵਿੰਦਰ ਸਿੰਘ, ਸਾਡਾ ਵੱਡਾ ਵੀਰ ਅਮਰਜੀਤ ਸਿੰਘ ਦਾ ਫੇਰ ਮੈਂ ਧੰਨਵਾਦ ਕਰਦਾ। ਪਰਿਵਾਰ ਨੂੰ, ਇਸ ਪਰਿਵਾਰ ਨੂੰ ਜਿਹਦੇ ਨਾਲ ਸਾਡਾ ਸਾਰੀ ਉਮਰ ਦਾ ਗੁਆਂਢ ਰਿਹਾ ਹੈ। ਸਾਨੂੰ ਬੜੀ ਸੋਚ ਸੀ, ਜਿੱਦਾਂ ਇਹ ਦੋਵੇਂ ਕੈਂਡੀਡੇਟ ਖੜੇ ਹੋ ਗਏ, ਦੋਵੇਂ ਪਰਿਵਾਰਾਂ ਨਾਲ ਬਹੁਤ ਵੱਡੀ ਲਿਹਾਜ਼ ਹੈ ਵੀ ਕਿੱਧਰ ਵੋਟ ਪਾਈਏ, ਕਿੱਧਰ ਛੱਡੀਏ, ਕਿੱਧਰ ਤੁਰੀਏ, ਕਿੱਧਰ ਬੈਠੀਏ। ਸੋ ਉਸ ਆਪਣੀ ਭਾਵਨਾ ਨੂੰ ਵਾਹਿਗੁਰੂ ਨੇ ਫਲ ਲਾਇਆ। ਮੈਂ ਦੋਨੇ ਪਰਿਵਾਰਾਂ ਨੂੰ, ਆਪਣੇ ਸਰਬਜੀਤ ਸਿੰਘ ਹੋਰਾਂ ਪਰਿਵਾਰ ਦੇ ਨੂੰ, ਸਾਰਿਆਂ ਨੂੰ ਵਧਾਈ ਦਿੰਦਾ। ਸੋ ਹੁਣ ਸਾਰੀ ਸੰਗਤ ਭਾਈ ਇਸ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਜੋ ਵੀ ਪਰਿਵਾਰ ਨੇ ਚਾਹ ਪਾਣੀ ਦਾ ਲੰਗਰ ਤਿਆਰ ਕੀਤਾ, ਸਾਰੀ ਸੰਗਤ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਸੋ ਇੰਨੇ ਸ਼ਬਦ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਹੋ ਗਿਆ ਜੀ, ਬਹੁਤ ਵਧੀਆ।
ਮੈਂਬਰਾਂ ਦੀ। ਸੋ ਆਪਾਂ ਕੋਸ਼ਟ ਕਰੀਏ, ਜਿੱਥੇ ਸਰਪੰਚੀ ਦਾ ਐਡਾ ਨਗਰ ਦੀ ਆਪਣੇ ਦੀ ਚੜ੍ਹਦੀ ਕਲਾ ਨਾਮਾਂ ਦੇ ਸਰਪੰਚ ਚੁਣਿਆ ਸਰਬਜੀਤ ਸਿੰਘ ਜੀ ਕਾਲਾ, ਉਹ ਦੋ ਸ਼ਬਦ ਸੰਗਤ ਨਾਲ ਧੰਨਵਾਦ ਦੇ ਸਾਂਝੇ ਕਰਨਗੇ। ਸਰਬਜੀਤ ਸਿੰਘ ਜੀ ਕਾਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਜੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ, ਮੰਨ ਲਓ ਕੁਲਵਿੰਦਰ ਸਿੰਘ ਨੇ ਆਪਣੇ, ਇਹਨਾਂ ਨੇ ਵੱਡਾ ਫੈਸਲਾ ਵੱਡਾ ਦਿਲ ਕਰਕੇ ਲਿਆ ਜੀ ਸੰਮਤੀ ਦਾ। ਤੇ ਜਿਹੜੇ ਭਾਈ ਵਿੱਚ ਵਿਚਾਲੇ ਤੇ ਜੀ, ਜਿਹੜਾ ਨੇ ਸੰਮਤੀ ਦੇ ਵਿੱਚ ਗੱਲ ਨੇੜੇ ਲਾਈ ਹੈ ਵੀ ਇੱਕ ਪਰਿਵਾਰ ਵਾਂਗੂ ਅਸੀਂ ਸਾਰੇ ਭਾਈ ਇਕੱਠੇ ਰਹਿੰਦੇ ਹਾਂ, ਅਸੀਂ ਖੇਡਦੇ ਹਾਂ ਜੀ ਤੇ ਗੇਮ ਕਰਦੇ ਹਾਂ। ਕੁਲਵਿੰਦਰ ਵੀ ਮੰਨ ਲਓ ਸਾਰੇ ਮੁੰਡੇ ਜਿੰਨੇ ਨੇ, ਕਰਮੇ ਹੋਰੀ ਸਾਰੇ ਬੁਲਾ ਲਓ ਜਿੰਨੇ ਸੀ, ਇੱਕ ਪਰਿਵਾਰ ਵਾਂਗੂ ਹੈ। ਤੇ ਜੇ ਜੀ ਇੱਧਰ ਵੀ ਉਹੀ ਮੁੰਡੇ ਸੀਗੇ, ਉੱਧਰ ਵੀ ਉਹੀ ਮੁੰਡੇ ਸੀ, ਵੀ ਫਰਕ ਪੈ ਜਾਂਦਾ ਪਿੰਡ ਦਾ। ਵੀ ਬਹੁਤ ਬਹੁਤ ਧੰਨਵਾਦ ਸਾਰੇ ਭਾਈਆਂ ਦਾ, ਬਾਕੀ ਨਗਰ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਅੱਗੇ ਵਾਸਤੇ ਜੀ ਸਾਰੇ ਰਲ ਮਿਲ ਕੇ ਪਿੰਡ ਦੇ ਵਿਕਾਸ ਵਾਸਤੇ ਆਪਾਂ ਚੰਗੇ ਕੰਮ ਕਰੀਏ ਜੀ, ਵੀ ਆਪਣੇ ਪਿੰਡ ਨੂੰ ਨਕਸ਼ੇ ਕਦਮ ਤੇ ਵਧੀਆ ਤੇ ਲੈ ਕੇ ਚੱਲੀਏ ਤੇ ਆਪਣੇ ਤੋਂ ਅੱਗੇ ਕੋਈ ਸੇਧ ਲਵੇ ਤੇ ਚੰਗੇ ਕੰਮ ਹੋਣ ਜੀ। ਇੰਨਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਪਾ ਦਿਓ ਜੀ, ਪਾ ਦਿਓ, ਪਾ ਦਿਓ। ਅੱਗੇ ਆ ਭਾਈ, ਸਾਈਡ ਤੇ ਹੋ ਜਾ, ਇੱਧਰਲੀ ਸਾਈਡ ਤੇ ਆ ਜਾ।
ਗੁਰਦੁਆਰਾ ਸਾਹਿਬ ਆ ਜਾਓ ਬੱਗੇ।
ਬਹੁਤ ਵਧੀਆ।
ਜਾਨੀ ਨਾਨਕ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫੇਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਹਜੂਰ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ ਭਾਣਾ ਮੰਨਿਆ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਗੁਰਦੁਆਰੇ ਕਰਵਾਏ, ਗੁਰਦੁਆਰਿਆਂ ਦੀ ਸੇਵਾ ਵਿੱਚ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਬੱਚਿਆਂ ਦੇ ਛੋਟੇ ਕਰਵਾ ਕੇ ਝੋਲੀਆਂ ਵਿੱਚ ਪਵਾਏ, ਆਂਦਰਾਂ ਦੇ ਗਲਾਂ ਵਿੱਚ ਹਾਰ ਪਵਾਏ, ਸਿੱਖੀ ਸਿੱਖ ਤੇ ਸੰਤ ਨਿਭਾਇਆ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿੱਤ ਆਵੇ। ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਫੈਜ਼, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਜੋ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਮਤ ਰਾਖੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੋਵੋ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਗੁਰਦੁਆਰੇ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਛੱਡਿਆ ਗਿਆ, ਗੁਰੂਆਂ ਦੇ ਚਰਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਨਿਰਤ ਪਾਪ ਦੀ ਦਾਤ ਬਖਸ਼ੇ ਹੋ। ਸਿੱਖਾਂ ਗੁਰਸਿੱਖਾਂ ਦੇ ਸੱਚੇ ਪਾਤਸ਼ਾਹ ਜੀ ਮੰਦਰ ਗਾਜੇਵਾਸ ਪਰਿਵਾਰ ਸੰਗਤਾਂ ਵੱਲੋਂ ਭਾਈ ਸਰਬਜੀਤ ਸਿੰਘ ਕਾਲਾ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਨਗਰ ਵੱਲੋਂ ਚੁਣਿਆ ਗਿਆ ਹੈ। ਕਿਰਪਾ ਕਰਿਓ ਪਾਤਸ਼ਾਹ ਜੀ, ਚੜ੍ਹਦੀ ਕਲਾ ਨਾਲ ਸੱਚੇ ਪਾਤਸ਼ਾਹ ਨਗਰ ਦੇ ਵਿਕਾਸ ਕਾਰਜ ਇਮਾਨਦਾਰੀ ਨਾਲ ਕਰਨ ਦੀ ਦਾਤ ਬਖਸ਼ਿਓ। ਸਾਰੇ ਨਗਰ ਦਾ ਧੰਨਵਾਦ, ਸੱਚੇ ਪਾਤਸ਼ਾਹ ਆਪ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕਿਰਪਾ ਕੀਤੀ ਹੈ, ਬਹੁਤ ਵੱਡੀ ਕਿਰਪਾ ਕਰਕੇ ਨਗਰ ਵਿੱਚ ਮੇਲ ਇਤਫਾਕ ਦੀ ਦਾਤ ਬਖਸ਼ੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਿਓ, ਇਸੇ ਤਰ੍ਹਾਂ ਨਗਰ ਵਿੱਚ ਪਿਆਰ, ਮੇਲ, ਇਤਫਾਕ, ਚੜ੍ਹਦੀ ਕਲਾ, ਕੰਮ ਕਾਜ, ਖੇਤੀਬਾੜੀ, ਮਾਲ ਪਸ਼ੂ ਦੀਆਂ ਫਸਲਾਂ ਦੇ ਸਭ ਦੇ ਸਭ ਬੱਚਿਆਂ ਤੇ ਪਰਿਵਾਰਾਂ ਤੇ ਨਗਰ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਿਓ। ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਿਓ ਪਾਤਸ਼ਾਹ ਜੀ। ਮਿੱਠੇ ਪ੍ਰਸਾਦ ਦਰ ਪ੍ਰਵਾਨ ਕਰਦੇ ਹੋਏ ਹੁਕਮ ਸੁਣਾ ਕੇ ਸੰਗਤ ਨੂੰ ਨਿਹਾਲ ਕਰੋ। ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾਇਆ ਗਿਆ ਵਹੀ ਅਕਾਲ ਕੀ ਜੋ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਤੇ ਗੁਰੂ ਨੇ ਬਹੁਤ ਵਧੀਆ ਕਿਰਪਾ ਕੀਤੀ ਹੈ, ਕਿਉਂਕਿ ਜਿਹੜਾ ਪਿਆਰ ਭਾਵਨਾ ਨਾਲ ਸੰਮਤੀ ਕੀਤੀ ਆ ਸਾਡੇ ਨਗਰ ਨੇ ਸਰਪੰਚੀ ਦੀ, ਉਹ ਇੱਕ ਬਹੁਤ ਵੱਡਾ ਕਦਮ ਹੈ। ਇਹਦੇ ਨਾਲ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੇ ਆਉਣ ਵਾਲੇ ਪਿਆਰ ਨੇ, ਉਹ ਬਣੇ ਰਹਿਣਗੇ। ਕਿਉਂਕਿ ਭਰਾਵੋ, 5 ਸਾਲ ਵੋਟਾਂ ਆਉਂਦੀਆਂ ਨੇ, ਉਸ ਤੋਂ ਬਾਅਦ ਸਾਡੇ ਮਨਾਂ 'ਚ ਫਰਕ ਪੈ ਜਾਂਦੇ ਨੇ। ਸੋ ਸਾਰੇ ਨਗਰ ਨੇ ਹਿੰਮਤ ਮਾਰ ਕੇ, ਇਕੱਲਾ ਕਿਸੇ ਨੇ ਨਹੀਂ, ਮੈਂ ਸਭ ਤੋਂ ਵੱਧ ਜ਼ਿਆਦੇ ਭਾਈ ਅਮਰਜੀਤ ਸਿੰਘ ਬਿੱਲੂ ਦਾ ਤੇ ਉਹਦੇ ਲੜਕੇ ਕਾਕਾ ਕੁਲਵਿੰਦਰ ਸਿੰਘ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡੀਆ ਸੋਚ ਰੱਖ ਕੇ ਜਿਹੜੀ ਆਪਦੇ ਕਾਗਜ਼ ਵਾਪਸ ਲਏ ਨੇ ਤੇ ਇਹਨਾਂ ਨੂੰ ਸਰਪੰਚੀ ਦਿੱਤੀ ਹੈ। ਤੇ ਇਹਦੇ ਵਿੱਚ ਸਾਰੇ ਪੁਰਾਣੇ ਸਰਪੰਚ, ਸਾਰੇ ਪੁਰਾਣੇ ਨੰਬਰਦਾਰ ਸਾਹਿਬ, ਜਿੰਨੀਆਂ ਵੀ ਕਲੱਬ ਨੇ ਉਹਨਾਂ ਨੇ, ਮਤਲਬ ਕਿਸੇ ਨੇ ਇਹ ਨਹੀਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਬਹੁਤ ਵੱਡੀ ਹਿੰਮਤ ਮਾਰ ਕੇ ਜਿਹੜੀ ਇਹ ਗੱਲ ਕੀਤੀ ਹੈ, ਤਾਂ ਇੱਕ ਅੱਜ ਜਿਹੜੀ ਤੁਸੀਂ ਮਿਸਾਲ ਪੈਦਾ ਕਰਤੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਪਹਿਲਾਂ ਤਾਈ ਨੇ ਪਾਇਆ ਤੇ ਤਾਈ ਦੇਖ ਲੈ ਆਪਣੇ ਪੀ ਚੜਦਾ ਤਾਈ ਨੇ ਇੱਧਰ ਨਹੀਂ ਕਰ ਰੱਖੋ।
ਚਲੋ ਹਰ ਪਵਾ, ਹਰ ਪਵਾ। ਇੱਕ ਕੱਲਾ ਕੱਲਾ ਜੀ, ਇੱਕ ਇੱਕ ਕੱਲਾ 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 ਜੀ। ਹੌਲੀ ਹੌਲੀ ਕੱਲਾ ਕੱਲਾ ਭਾਈ, ਕੱਲੇ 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 ਕੱਲੇ, ਪਿੱਛੇ ਪਿੱਛੇ ਹੋਈ ਚਲੋ। ਆ ਸਰੋਪਾ ਪਾ ਦੇ ਬਾਬੂ।
ਕੱਢੀ ਚਲੋ ਇੱਕ ਮਿੰਟ।
ਬਸ ਜੀ।
ਮਿੱਠਾ ਮੂੰਹ ਕਰਾ ਦੇ, ਮਾੜਾ ਮਿੱਠਾ ਮੂੰਹ ਕਰਾ ਦੇ।
ਹਾਂ, ਠੀਕ ਕਰ ਲੈ ਸੀ ਹਾਰ ਮਾੜਾ ਜਿਹਾ ਸੈੱਟ ਕਰ ਲੈ।
ਨੇੜੇ ਹੋ।
ਇੱਥੇ ਨੇੜੇ ਹੋ ਜਾ ਵੀਰੇ, ਨੇੜੇ ਹੋ ਜਾ, ਨੇੜੇ ਹੋ ਜਾ, ਨੇੜੇ ਹੋ ਜਾ।
ਮੈਨੂੰ ਫੜਾ ਦੇ।
ਪਿੱਛੇ ਨੂੰ ਚਲੋ ਜੀ ਕਰਕੇ।
ਅੱਗੇ ਹੋ ਜਾਓ ਜੀ, ਅੱਗੇ ਬਰਾਬਰ ਤੇ ਹੋ ਗਏ।
ਹੋ ਗਈ, ਹੋ ਗਈ ਬਾਬਾ ਜੀ, ਪਿੱਛੇ
ਹੋ ਗਈ ਜੀ, ਹੋ ਗਈ।
ਹਾਰ ਪਾ ਕੇ ਪਿੱਛੇ ਨੂੰ ਚਲੋ ਜੀ, ਬਣੀ ਜਾ ਰਹੀ ਵੀਡੀਓ।
ਇਹਨਾਂ ਨੇ ਪਾ ਲਿਆ ਜੋ ਪਿੱਛੇ ਵੀਡੀਓ ਬਣੀ ਜਾਂਦੀ ਹੈ ਜੀ।
ਥੋੜਾ ਪਿੱਛੇ।
ਇਹ ਗਵਾਲ ਨੇ ਮੰਗਾਏ ਤੇ ਗਾਗਣ ਦੇ ਪਾਉਣ।
ਕੱਲੇ ਕੱਲੇ ਜੀ, ਪਰਲੇ ਪਾਸੇ ਪਿੱਛੇ ਦੀ ਆਓ ਜੀ, ਪਰਲੇ ਪਾਸੇ ਦੀ।
ਗਾਗਣ
ਕੱਲੇ ਕੱਲੇ ਕਰਾ।
ਤੇ ਚਾਚੇ ਨੂੰ ਬੁਲਾ ਲੈ।
ਚਾਚਾ ਜੀ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਮੈਨੂੰ
ਖੜ ਜਾ ਪਿੱਛੇ ਮਾਤਾ, ਇੱਧਰ ਆਓ, ਪਿੱਛੇ ਦੀ ਆਓ ਜੀ, ਪਰਲੇ ਪਾਸੇ ਦੀ ਆਓ ਨਾ, ਤਾਂ ਹੀ ਫੋਟੋ ਆਊ ਤੁਹਾਡੀ। ਪਰਲੇ ਪਾਸੇ ਪਿੱਛੇ ਦੀ ਆਓ।
ਆਪਾਂ ਫੋਟੋ ਕਰਾਵਾਂਗੇ। ਇਹਦਾ ਆ ਪਾ ਦੇ ਵਧੀਆ।
ਲੈ ਮਿੱਠਾ ਮੂੰਹ ਕਰਾ ਦੇ।
ਇਹਦੇ ਵੀ ਯਾਰ ਪਾ ਦੋ ਜੀ।
ਆ ਦੇ ਮਰ ਜਾ ਮਿੱਠਾ ਲੈ ਆ ਦੇ ਦੇ ਇੱਧਰ। ਹੋਰ ਹੋਰ ਮੂੰਹ ਲਾ ਦੇ।
ਚੱਲੀ ਚੱਲੀ, ਪਿੱਛੇ ਨੂੰ ਚੱਲੀ ਚੱਲ, ਬਣੀ ਜਾ ਰਹੀ ਹੈ ਵੀਡੀਓ। ਥੋੜਾ ਪਿੱਛੇ ਨੂੰ ਹੋ ਜਾ।
ਚਲੋ।
ਚਲੋ ਜੀ, ਚਲੋ ਜੀ, ਆ ਜਾਓ, ਹੋਰ ਆ ਜਾਓ।
ਚਲੋ ਜੀ।
ਚਲੋ ਜੀ।
ਸਾਗਨ ਦੇ ਦੋਗੇ ਭਾਈ?
ਚਲੋ ਜੀ, ਹੋ ਗਈ ਜੀ।
ਮੇਰੀ ਫੋਟੋ ਲੈ ਲੈ।
ਉਹ ਮਾਤਾ ਜੀ, ਕੱਲੇ ਕੱਲੇ।
ਚਲੋ ਜੀ, ਆ ਜਾਓ ਇੱਧਰਲੀ ਸਾਈਡ ਆ।
ਵੀਰੇ, ਥੋੜਾ ਪਿੱਛੇ ਨੂੰ ਜਾ, ਥੋੜਾ ਪਿੱਛੇ।
ਚਲੋ ਜੀ।
ਚਲੋ ਚਲੋ ਚਲੋ, ਬਸ ਜੀ, ਬਣ ਰਹੀ ਹੈ ਜੀ, ਹੋ ਗਈ ਜੀ।
ਵਿਚਾਲੇ ਹੋ ਜਾ ਪੁੱਤ, ਲਵੇ ਲਵੇ ਹੋ ਜਾ ਸੀ ਤਾਂ। ਹਾਂ, ਸਾਰੇ ਲਵੇ ਲਵੇ ਹੋ ਜਾ। ਇੱਧਰ ਖੜ ਜਾ ਤੂੰ, ਲਵੇ ਲੱਗ ਜਾ ਕਿਤੇ ਥੋੜਾ ਜਿਹਾ। ਨਾ ਨਾ, ਬਸ ਫੋਟੋ ਆ ਜਾਂਦੀ ਹੈ।
ਚਲੋ ਜੀ, ਆ ਜਾਓ ਨਵੇਂ ਅੱਗੇ ਦਾ ਜੀ।
ਕਿਉਂ ਸਾਡੇ ਸਰਪੰਚ?
ਚਲੋ ਜੀ, ਆ ਜਾਓ ਨਵੇਂ ਅੱਗੇ।
ਅੰਦਰ ਕਰਕੇ ਉਹ ਕਰਾ ਦਿਓ। ਆਓ ਜੋ ਕੇ ਅੰਦਰ ਹੋ ਜਾਓ ਪੱਖੇ ਦੇ ਵਿੱਚ।
ਚਲੋ ਜੀ। ਚਲੋ ਜੀ।
ਰਹਿ ਗਿਆ।